ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਨੇ ਜੀ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Randhawa Guru Production ਤੇ। ਜੇਕਰ ਦੋਸਤੋ ਤੁਸੀਂ ਆਪਣੀ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਸੇਲ ਕਰਨਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਹੋਏਗਾ ਤੇ ਪਲੱਸ ਸਕਰੀਨ ਤੇ ਚੱਲਦਾ ਹੋਏਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਨਵੇਂ ਸੱਜਣਾਂ ਨੂੰ ਬੇਨਤੀ ਹੈ, ਜਿਹੜੇ ਮੇਰੇ ਦੋਸਤ ਨਵੇਂ ਵੀਡੀਓ ਵੇਖਦੇ ਪਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਲਾਸਟ ਤੱਕ ਦੇਖ ਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ ਆ। ਤੇ ਜੇਕਰ ਤੁਸੀਂ ਵੀਡੀਓ ਸ਼ੇਅਰ ਕਰੋਗੇ, ਕਿਸੇ ਦਾ ਆਪਣਾ ਸੁਪਨਿਆਂ ਦਾ ਘਰ ਬਣ ਸਕਦਾ ਜੀ। ਹਾਂਜੀ ਦੋਸਤੋ, ਅੱਜ ਆਪਾਂ ਲੈ ਕੇ ਆਏ ਜੀ ਤੁਹਾਡੇ ਵਾਸਤੇ ਸ਼ਹੀਦ ਊਧਮ ਸਿੰਘ ਨਗਰ, ਬਾਜ਼ਾਰ ਨੰਬਰ ਪੰਜ, ਨੀਅਰ ਗਿੱਲ ਚੱਕੀ। ਪ੍ਰਾਪਰਟੀ ਹੈਗੀ ਆ ਜੀ ਇੱਕ ਸੌ ਗਿਆਰਾਂ ਗਜ ਦੀ, ਵੀਹ ਬਾਏ ਪੰਜਾਹ ਦੀ ਪ੍ਰਾਪਰਟੀ ਹੈ। ਵੀਹ ਫੁੱਟ ਦਾ ਮੱਥਾ, ਪੰਜਾਹ ਫੁੱਟ ਦੀ ਲੈਂਥ ਹੈਗੀ ਆ। ਹਾਂਜੀ ਦੋਸਤੋ, ਆਪਾਂ ਦਿੰਨੇ ਆ ਜੀ ਤੁਹਾਨੂੰ ਪ੍ਰਾਪਰਟੀ ਦੀ ਪ੍ਰੋਪਰ ਡਿਟੇਲ। ਐਂਟਰੀ ਤੇ ਸਭ ਤੋਂ ਪਹਿਲਾਂ ਇਹਨਾਂ ਜੀ ਬਹੁਤ ਹੀ ਸੋਹਣਾ ਤੇ ਬਹੁਤ ਹੀ ਵਧੀਆ ਹੈਵੀ ਗੇਟ ਲਗਵਾਇਆ ਹੈ ਲੋਹੇ ਦਾ, ਜੋ ਕਿ ਬਹੁਤ ਮਜ਼ਬੂਤੀ ਨਾਲ ਬਣਿਆ ਹੋਇਆ ਵਾ। ਐਂਟਰ ਕਰਦੇ ਦੋਸਤੋ, ਇਹਨਾਂ ਨੇ ਨਾ ਵੱਡੀ ਕਾਰ ਪਾਰਕਿੰਗ ਬਣਾਈ ਹੋਈ ਆ, ਜਿੱਥੇ ਆਰਾਮ ਨਾਲ ਤੁਸੀਂ ਆਪਣੀ ਵੱਡੀ ਕਾਰ ਪਾਰਕ ਕਰ ਸਕਦੇ ਹੋ। ਇਹਨਾਂ ਨੇ ਐਂਟਰੀ ਤੋਂ ਲੈ ਕੇ ਤੇ ਸਾਰੇ ਵਿਹੜੇ ਦੇ ਵਿੱਚ ਪੱਥਰ ਲਗਵਾਇਆ ਹੋਇਆ ਵਾ। ਅਦਰਵਾਈਜ਼ ਜ਼ਿਆਦਾਤਰ ਇਹ ਹੁੰਦਾ ਵਾ ਕਿ ਵਿਹੜੇ ਦੇ ਵਿੱਚ ਪੱਥਰ ਲਗਵਾ ਕੇ ਅੱਗਿਓਂ ਟਾਇਲ ਸਟਾਰਟ ਹੋ ਜਾਂਦੀ ਹੁੰਦੀ ਆ। ਇਹ ਦੇਖ ਸਕਦੇ ਹੋ ਦੋਸਤੋ, ਇਹਨਾਂ ਨੇ ਸਾਰਾ ਪੀਵੀਸੀ ਦਾ ਕੰਮ ਕਰਵਾਇਆ ਹੋਇਆ, ਇਹਨਾਂ ਨੇ ਨਵਾਂ ਹੀ ਤਿਆਰ ਕਰਵਾਇਆ ਹੋਇਆ ਵਾ। ਇਹ ਜਿਹੜਾ ਇਹਨਾਂ ਦਾ ਬਣਿਆ ਹੋਇਆ ਵਾ ਲਿਵਿੰਗ ਏਰੀਆ, ਇਹ ਵੀ ਬਹੁਤ ਹੀ ਵੱਡਾ ਤੇ ਖੁੱਲ੍ਹਾ ਬਣਿਆ ਹੋਇਆ ਵਾ। ਬਾਕੀ ਤੁਹਾਨੂੰ ਦਿਖਾਉਂਦੇ ਆ ਸਭ ਤੋਂ ਪਹਿਲਾਂ ਬੈਠਕ, ਜਿਹਨੂੰ ਆਪਾਂ ਡਰਾਇੰਗ ਰੂਮ ਵੀ ਕਹਿੰਦੇ ਆ। ਆਹ ਇਹਨਾਂ ਦੇ ਬਣਿਆ ਹੋਇਆ ਡਰਾਇੰਗ ਰੂਮ। ਡਰਾਇੰਗ ਰੂਮ ਇਹਨਾਂ ਨੇ ਐਂਟਰੀ ਤੇ ਬਹੁਤ ਸੋਹਣਾ ਬਣਾਇਆ। ਡਰਾਇੰਗ ਰੂਮ ਦੇ ਦੋ ਐਂਟਰੀ ਪੁਆਇੰਟ ਹੈਗੇ ਆ। ਇੱਕ ਜਦੋਂ ਆਪਾਂ ਬਾਹਰੋਂ ਮੇਨ ਤੋਂ ਆਉਂਦੇ, ਇੱਕ ਆਹ ਐਂਟਰੀ ਪੁਆਇੰਟ ਹੈਗਾ ਵਾ ਤੇ ਇੱਕ ਹੈਗਾ ਵਾ ਇਹਨਾਂ ਦੇ ਘਰ ਦੇ ਅੰਦਰੋਂ ਐਂਟਰੀ ਪੁਆਇੰਟ। ਇਹ ਇਹਨਾਂ ਨੇ ਓਪਨ ਹੀ ਰੱਖਿਆ ਤੇ ਇੱਧਰ ਇਹਨਾਂ ਨੇ ਦਰਵਾਜ਼ਾ ਲਗਾਇਆ ਹੋਇਆ ਵੁਡਨ ਦਾ। ਤੇ ਇੱਥੇ ਤੁਸੀਂ ਸੋਫਾ ਸੈਟਿੰਗ ਵਗੈਰਾ ਜੇ ਬੜੇ ਆਰਾਮ ਦੇ ਨਾਲ ਬਹੁਤ ਹੀ ਵਧੀਆ ਕਰ ਸਕਦੇ ਹੋ। ਇਹਨਾਂ ਨੇ ਪ੍ਰੋਪਰ ਇਹਨਾਂ ਨੇ ਨਾ ਸਾਰਾ ਪੀਵੀਸੀ ਦਾ ਵਰਕ ਕਰਵਾਇਆ ਹੋਇਆ। ਉੱਪਰ ਦੇਖ ਸਕਦੇ ਹੋ, ਉਹਨਾਂ ਨੇ ਇਹਨਾਂ ਨੇ ਨਾ ਪੀਓਪੀ ਕਰਵਾਈ ਹੋਈ ਆ। ਹਰੇਕ ਦਾ ਨਾ ਅਲੱਗ-ਅਲੱਗ ਡਿਜ਼ਾਈਨ ਕਰਵਾਇਆ ਹੋਇਆ ਇਹਨਾਂ ਨੇ। ਤੇ ਇਹ ਜਿਹੜਾ ਲਿਵਿੰਗ ਏਰੀਆ, ਲਿਵਿੰਗ ਏਰੀਆ ਇਹਨਾਂ ਨੇ ਬਹੁਤ ਖੁੱਲ੍ਹਾ ਬਣਾਇਆ ਹੋਇਆ ਵਾ। ਨਾਲ ਹੀ ਕਿਚਨ ਹੈਗੀ ਆ, ਇੱਥੇ ਤੁਸੀਂ ਆਪਣਾ ਡਾਈਨਿੰਗ ਟੇਬਲ ਵੀ ਸੈੱਟ ਕਰ ਸਕਦੇ ਹੋ। ਇਹ ਇਹਨਾਂ ਨੇ ਕਿਚਨ ਬਣਾਈ ਹੋਈ ਹੈ। ਕਿਚਨ ਜ਼ਰੂਰ ਇਹਨਾਂ ਦੀ ਥੋੜ੍ਹੀ ਓਲਡ ਸਟਾਈਲ ਹੈਗੀ ਹੈ। ਜੇਕਰ ਤੁਸੀਂ ਚਾਹੋ ਤੇ ਇਹਨੂੰ ਰੈਨੋਵੇਟ ਕਰਕੇ ਤੇ ਆਪਣੇ ਤਰੀਕੇ ਨਾਲ ਕਿਚਨ ਨੂੰ ਓਪਨ ਕਰ ਸਕਦੇ ਹੋ। ਇਹ ਹੈਗਾ ਜੀ ਪਹਿਲੇ ਬੈੱਡਰੂਮ ਦਾ ਬਾਥਰੂਮ ਹੈਗਾ ਜੀ। ਇਹਨਾਂ ਨੇ ਬਾਹਰੋਂ ਹੀ ਰਸਤਾ ਬਣਾਇਆ ਹੋਇਆ। ਜੇਕਰ ਤੁਸੀਂ ਚਾਹੋ ਤੇ ਬੈੱਡਰੂਮ ਦੇ ਅੰਦਰੋਂ ਵੀ ਇਹਨੂੰ ਰਸਤਾ ਬਣਾ ਸਕਦੇ ਹੋ ਤੇ ਇੱਥੇ ਤੁਸੀਂ ਕੰਧ ਕਰ ਸਕਦੇ ਹੋ। ਆ ਜੀ ਇਹਨਾਂ ਨੇ ਵਾਸ਼ ਬੇਸਿਨ ਬਾਹਰ ਵੀ ਲਗਵਾਇਆ ਹੋਇਆ ਵਾ। ਬਾਹਰ ਵਾਸ਼ ਬੇਸਿਨ ਜਿਹੜਾ ਲਗਾਇਆ ਬਿਲਕੁਲ ਨਵੇਂ ਡਿਜ਼ਾਈਨ ਦਾ ਤੇ ਪਰਫੈਕਟਲੀ ਵੁਡਨ ਦਾ ਵਰਕ ਕਰਵਾ ਕੇ। ਹਾਂਜੀ ਦੋਸਤੋ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਪਹਿਲੇ ਬੈੱਡਰੂਮ ਦੇ ਵਿੱਚ। ਆਹ ਦੋਸਤੋ ਇਹਨਾਂ ਨੇ ਬਣਾਇਆ ਪਹਿਲਾ ਬੈੱਡਰੂਮ। ਪਹਿਲਾ ਬੈੱਡਰੂਮ ਵੀ ਇਹਨਾਂ ਨੇ ਪਰਫੈਕਟਲੀ ਬਣਾਇਆ ਹੋਇਆ ਵਾ। ਅੰਦਰ ਵੀ ਇਹਨਾਂ ਨੇ ਪੀਵੀਸੀ ਸੀਟ ਦਾ ਕੰਮ ਕਰਵਾਇਆ ਹੋਇਆ ਵਾ, ਪੀਵੀਸੀ। ਉੱਪਰ ਇਹਨਾਂ ਨੇ ਪੀਓਪੀ ਪਰਫੈਕਟਲੀ ਕਰਵਾਈ ਹੋਈ ਆ। ਜਿਹੜੀ ਜੇਕਰ ਤੁਸੀਂ ਚਾਹੋ ਤੇ ਆਹ ਜਿਹੜੀ ਵਾਲ ਹੈਗੀ ਆ, ਇਹਨੂੰ ਪਾੜ ਕੇ, ਇਹਨੂੰ ਇਹਨੂੰ ਤੁੜਵਾ ਕੇ ਤੇ ਇਧਰੋਂ ਇਹਨੂੰ ਤੁੜਵਾ ਕੇ ਤੇ ਇਧਰੋਂ ਹੀ ਬਾਥਰੂਮ ਦਾ ਰਸਤਾ ਬਣਾ ਸਕਦੇ ਹੋ, ਅਟੈਚ ਬਾਥਰੂਮ ਬਣ ਜਾਏਗਾ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਦੋਸਤੋ ਦੂਸਰਾ ਬੈੱਡਰੂਮ। ਹਾਂਜੀ ਦੋਸਤੋ, ਆਹ ਹੈਗਾ ਜੀ ਇਹਨਾਂ ਦਾ ਦੂਸਰਾ ਬੈੱਡਰੂਮ ਹੈਗਾ ਵਾ। ਦੂਸਰੇ ਬੈੱਡਰੂਮ ਦੇ ਵਿੱਚ ਇਹਨਾਂ ਨੇ ਬੈੱਡ ਦੀ ਸੈਟਿੰਗ ਕੀਤੀ ਹੋਈ ਆ, ਪਲੱਸ ਇਹਨਾਂ ਨੇ ਅਲਮੀਰਾ ਸੈੱਟ ਕੀਤਾ ਹੋਇਆ ਵਾ। ਸੋ ਜੇਕਰ ਤੁਸੀਂ ਚਾਹੋ ਤੇ ਅਲਮੀਰਾ ਤੁਸੀਂ ਰੱਖ ਸਕਦੇ ਹੋ, ਇਹ ਤੁਹਾਡੇ ਤੇ ਡਿਪੈਂਡ ਹੈਗਾ। ਤੇ ਜੇਕਰ ਤੁਸੀਂ ਚਾਹੋ ਤੇ ਨਹੀਂ ਵੀ ਰੱਖ ਸਕਦੇ, ਤੁਸੀਂ ਆਪਣਾ ਮਟੀਰੀਅਲ ਇੱਥੇ ਲਿਆ ਕੇ ਲਗਾਉਣਾ ਹੋਵੇ ਤੇ ਇਹ ਵੀ ਤੁਹਾਡੇ ਕੋਲ ਆਪਸ਼ਨ ਹੈਗੀ ਆ। ਇਹ ਵਾਲਾ ਬੈੱਡਰੂਮ ਹੈਗਾ ਨਾ, ਇਹਦੇ ਵਿੱਚ ਇਹਨਾਂ ਨੇ ਲਗਾਇਆ ਵਾਲਪੇਪਰ ਲਗਵਾਇਆ ਹੋਇਆ ਵਾ। ਵਾਲਪੇਪਰ ਵੀ ਇਹ ਨਹੀਂ ਕਿ ਨਾਰਮਲ ਜਿਹਾ ਲਗਵਾਇਆ, ਵਾਲਪੇਪਰ ਵੀ ਇਹਨਾਂ ਨੇ ਬਹੁਤ ਹੈਵੀ ਲਗਵਾਇਆ ਹੋਇਆ। ਇਹ ਬਣਾਇਆ ਜੀ ਇਹਨਾਂ ਨੇ ਐਲ ਈ ਡੀ ਪੈਨਲ ਬਣਵਾਇਆ ਹੋਇਆ ਵਾ। ਇਹ ਵੀ ਆਪਸ਼ਨ ਹੈਗੀ ਆ, ਤੁਸੀਂ ਚਾਹੋ ਤੇ ਇਹ ਵੀ ਵਿੱਚ ਰੱਖ ਸਕਦੇ ਹੋ ਤੇ ਅਲਮੀਰਾ ਵੀ ਰੱਖ ਸਕਦੇ ਹੋ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਉੱਪਰ ਟੈਰਸ ਤੇ, ਕਿ ਇਹਨਾਂ ਨੇ ਉੱਪਰ ਕੀ ਬਣਵਾਇਆ ਹੈ, ਉਹ ਵੀ ਤੁਹਾਨੂੰ ਸਾਰਾ ਦਿਖਾਉਂਦੇ ਹਾਂ ਪ੍ਰੋਪਰਲੀ। ਚਲੋ ਦੋਸਤੋ, ਇਹਨਾਂ ਨੇ ਨਾ ਪੌੜੀਆਂ ਦੇ ਵਿੱਚ ਵੀ ਪੱਥਰ ਹੀ ਲਗਵਾਇਆ ਹੋਇਆ ਵਾ। ਤਕਰੀਬਨ ਇਹਨਾਂ ਜ਼ਿਆਦਾਤਰ ਪੱਥਰ ਦਾ ਹੀ ਕੰਮ ਕੀਤਾ ਹੈ। ਜਿਹੜੇ ਅੰਦਰ ਦੋ ਬੈੱਡਰੂਮ ਹੈਗੇ ਆ ਨਾ, ਉਹਨਾਂ ਦੇ ਵਿੱਚ ਇਹਨਾਂ ਨੇ ਟਾਈਲ ਲਗਵਾਈ ਹੋਈ ਆ, ਬਾਕੀ ਸਾਰਾ ਇਹਨਾਂ ਨੇ ਪੱਥਰ ਹੀ ਲਗਵਾਇਆ ਹੋਇਆ ਵਾ। ਆਹ ਇੱਕ ਇਹਨਾਂ ਨੇ ਛੋਟੀ ਜਿਹੀ ਮਿਆਨੀ ਟਾਈਪ ਬਣਾਈ ਹੋਈ ਹੈ। ਜੇਕਰ ਤੁਸੀਂ ਚਾਹੋ ਤੇ ਇੱਥੇ ਵੀ ਆਪਣਾ ਸਮਾਨ ਸਟੋਰ ਕਰ ਸਕਦੇ ਹੋ। ਇਹ ਵੀ ਇੱਕ ਸਟੋਰ ਰੂਮ ਦੇ ਬਿਹਾਫ ਤੇ ਯੂਜ਼ ਕੀਤਾ। ਉੱਪਰ ਕੋਠੇ ਤੇ ਸਟੋਰ ਰੂਮ ਬਣਾਇਆ ਹੋਇਆ ਵਾ, ਠੀਕ ਹੈ। ਤੇ ਜੇਕਰ ਤੁਸੀਂ ਚਾਹੋ ਉੱਪਰ ਰੂਮ ਪਾ ਕੇ ਤੇ ਤੁਹਾਨੂੰ ਕਿਚਨ ਦੀ ਲੋੜ ਬਣਵਾਉਣ ਦੀ ਹੈਗੀ ਨਹੀਂ, ਇਹਨੂੰ ਹੀ ਕਿਚਨ ਦੇ ਲਈ ਸੈਟਅਪ ਕਰ ਸਕਦੇ ਹੋ। ਤੇ ਉੱਪਰ ਇੱਕ ਹੈਗਾ ਜੀ ਬਾਥਰੂਮ, ਲੇਕਿਨ ਇਹਨਾਂ ਨੇ ਉੱਪਰ ਬਣਾਇਆ ਹੋਇਆ ਵਾ, ਜਿਹਨੂੰ ਆਪਾਂ ਕਾਮਨ ਟਾਇਲਟ ਬਾਥਰੂਮ ਕਹਿ ਦਿੰਦੇ ਆ। ਇਹ ਜਿਹੜਾ ਦੋਸਤੋ, ਇਹ ਜਿਹੜੇ ਦੋ ਬਣਾਏ ਨਾ ਇਹਨਾਂ ਨੇ, ਇਹ ਵੀ ਇਹਨਾਂ ਨੇ ਬੈੱਡਰੂਮ ਵਾਸਤੇ ਬਣਾਏ ਆ, ਕੰਧਾਂ ਖੜੀਆਂ ਕੀਤੀਆਂ। ਤੇ ਇੱਕ ਆਹ ਬੈੱਡਰੂਮ ਵਾਸਤੇ ਅਲੱਗ ਬਣਿਆ ਹੋਇਆ ਵਾ, ਆਹ ਵਿੱਚ ਕੰਧ ਖੜੀ ਕੀਤੀ ਹੋਈ ਆ, ਠੀਕ ਹੈ ਜੀ। ਤੇ ਇੱਕ ਦੂਸਰਾ ਬਣਾਇਆ ਹੋਇਆ ਆਹ ਬੈੱਡਰੂਮ ਵਾਸਤੇ। ਕੰਧਾਂ ਸਾਰੀਆਂ ਚੁੱਕੀਆਂ ਹੋਈਆਂ ਵਾ, ਕੰਧਾਂ ਦੀ ਤੁਹਾਨੂੰ ਕੋਈ ਲੋੜ ਨਹੀਂ ਕਿ ਚੁੱਕਣ ਦੀ, ਕੰਧਾਂ ਚੁੱਕੀਆਂ ਹੋਈਆਂ ਵਾ। ਜੇਕਰ ਤੁਸੀਂ ਲੈਂਟਰ ਪਾਉਣਾ ਚਾਹੋਗੇ, ਕੰਧਾਂ ਤਾਂ ਚੁੱਕੀਆਂ ਹੋਈਆਂ, ਉੱਪਰ ਤੁਸੀਂ ਸਿਰਫ ਲੈਂਟਰ ਹੀ ਪਾਉਣਾ ਵਾ ਤੇ ਤੁਹਾਡੀ ਦੂਸਰੀ ਮੰਜ਼ਿਲ ਵੀ ਤਿਆਰ ਹੋ ਜਾਏਗੀ। ਸਿਰਫ ਲੈਂਟਰ ਹੀ ਪਾਉਣਾ ਵਾ, ਸਿਰਫ ਇਹੀ ਜਿਹੜੀ ਹੈਗੀ ਆ ਬੈੱਡਰੂਮ ਵਾਲੀ ਕੰਧ ਹੈਗੀ, ਸਿਰਫ ਇਹਨੂੰ ਹੀ ਚੁੱਕਣਾ ਬਾਕੀ ਆ। ਵੀਹ ਬਾਈ ਪੰਜਾਹ ਦੀ ਪ੍ਰਾਪਰਟੀ ਹੈਗੀ ਆ, ਟੋਟਲ ਹੈਗੀ ਜਗ੍ਹਾ ਹੈਗੀ ਆ ਜੀ ਇੱਕ ਸੌ ਗਿਆਰਾਂ ਗਜ। ਆਹ ਦੇਖ ਸਕਦੇ ਹੋ ਸਾਰਾ ਏਰੀਆ ਹੈਗਾ ਜੀ, ਏਰੀਆ ਪ੍ਰੋਪਰਲੀ ਇੱਕਦਮ ਸਾਰਾ ਵਸਿਆ ਹੋਇਆ ਵਾ, ਘਰਾਂ ਵਿੱਚ ਘਰ ਹੈਗੇ, ਘਰ ਪ੍ਰੋਪਰਲੀ ਤੇ ਸਾਰੇ ਤਿਆਰ ਹੈਗੇ ਆ। ਇਲਾਕਾ ਬਹੁਤ ਵਧੀਆ ਹੈਗਾ ਵਾ। ਤੇ ਮੇਰੇ ਪਿੱਛੇ ਤੁਸੀਂ ਲੰਬਾਈ ਦੇਖ ਸਕਦੇ ਹੋ ਕਿ ਲੰਬਾਈ ਬਹੁਤ ਹੀ ਵੱਡੀ ਹੈਗੀ ਆ। ਆਰਾਮ ਦੇ ਨਾਲ ਤੁਹਾਡੇ ਉੱਤੇ ਉੱਪਰ ਬੈਠ ਕੇ ਤੁਸੀਂ ਸ਼ਾਮ ਨੂੰ ਚਾਹ ਦਾ ਪਿਆਲਾ ਪੀਣਾ ਹੋਵੇ, ਉਹ ਵੀ ਆਰਾਮ ਨਾਲ ਪੀ ਸਕਦੇ ਹੋ। ਉੱਪਰ ਤੁਹਾਡੇ ਬੱਚੇ ਵੀ ਖੁੱਲ੍ਹੇ ਡੁੱਲੇ ਮਾਹੌਲ ਦੇ ਵਿੱਚ ਖੇਡ ਸਕਦੇ ਆ। ਤੇ ਇਹਨਾਂ ਨੇ ਦੇਖੋ ਜੀ ਉੱਪਰ ਵੀ ਇਹਨਾਂ ਨੇ ਨਾ ਹਰਿਆਲੀ ਬਣਾਈ ਹੋਈ ਇੱਕ ਛੋਟਾ ਜਿਹਾ ਹਨਾ, ਜਿਹਨੂੰ ਆਪਾਂ ਗ੍ਰੀਨ ਬੈਲਟ ਕਹਿ ਦਿੰਦੇ ਆ। ਇੱਕ ਛੋਟਾ ਜਿਹਾ ਗ੍ਰੀਨ ਏਰੀਆ ਬਣਾਇਆ, ਬੂਟੇ ਬਾਟੇ ਲਗਾਏ ਹੋਏ ਆ। ਤੁਸੀਂ ਚਾਹੋ ਤੇ ਇਹਨੂੰ ਇਸ ਤਰ੍ਹਾਂ ਲਗਾ ਸਕਦੇ, ਨਹੀਂ ਤੇ ਹੋਰ ਬੂਟੇ ਵਧਾ ਸਕਦੇ ਹੋ। ਏਰੀਆ ਦਾ ਐਡਰੈਸ ਤੁਹਾਨੂੰ ਪ੍ਰੋਪਰ ਦੱਸਿਆ ਗਿਆ ਕਿ ਏਰੀਆ ਕਿਹੜਾ ਹੈਗਾ ਵਾ, ਪ੍ਰਾਪਰਟੀ ਕਿੱਥੇ ਤੁਹਾਨੂੰ ਆਣ ਕੇ ਦੇਖਣੀ ਪਏਗੀ। ਜੇਕਰ ਤੁਹਾਨੂੰ ਪਤਾ ਨਹੀਂ ਲੱਗੇਗਾ, ਸਾਨੂੰ ਫੋਨ ਕਰ ਸਕਦੇ ਹੋ, ਡਿਸਕ੍ਰਿਪਸ਼ਨ ਵਿੱਚ ਨੰਬਰ ਹੋਏਗਾ, ਪਲੱਸ ਸਕਰੀਨ ਤੇ ਚੱਲਦਾ ਹੋਏਗਾ। ਇੱਕ ਵਾਰੀ ਤੁਹਾਨੂੰ ਫੇਰ ਆਪਾਂ ਪ੍ਰੋਪਰਲੀ ਐਡਰੈਸ ਦੱਸ ਦਿੰਦੇ ਹਾਂ ਜੀ। ਐਡਰੈਸ ਹੈਗਾ ਸ਼ਹੀਦ ਊਧਮ ਸਿੰਘ ਨਗਰ, ਬਾਜ਼ਾਰ ਨੰਬਰ ਪੰਜ, ਨੀਅਰ ਗਿੱਲ ਚੱਕੀ। ਗਿੱਲ ਚੱਕੀ ਬਹੁਤ ਫੇਮਸ ਹੈਗੀ, ਕਿਸੇ ਨੂੰ ਵੀ ਪੁੱਛੋ ਤੁਹਾਨੂੰ ਗਿੱਲ ਚੱਕੀ ਤੱਕ ਪਹੁੰਚਾ ਦੇਣਗੇ।
ਪ੍ਰਾਪਰਟੀ ਦੀ ਜਿਹੜੀ ਕੀਮਤ ਹੈਗੀ ਆ ਦੋਸਤੋ, ਪ੍ਰਾਪਰਟੀ ਦੀ ਕੀਮਤ ਹੈਗੀ ਸੈਂਤੀ ਲੱਖ ਰੁਪਈਆ, ਠੀਕ ਹੈ। ਸੈਂਤੀ ਲੱਖ ਰੁਪਈਆ ਇਹਨਾਂ ਦੀ ਡਿਮਾਂਡ ਹੈਗੀ ਆ। ਜੇਕਰ ਤੁਸੀਂ ਪ੍ਰਾਪਰਟੀ ਬਾਏ ਕਰਨਾ ਚਾਹੁੰਦੇ ਹੋ, ਸਾਡੇ ਨਾਲ ਕੰਟੈਕਟ ਕਰੋ। ਜਿੰਨਾ ਵੱਧ ਤੋਂ ਵੱਧ ਹੋਏਗਾ, ਆਪਾਂ ਥੱਲੇ ਤੁਹਾਡੀ ਡੀਲ ਕਰਵਾ ਦਾਂਗੇ। ਜਿੰਨੇ ਹੋ ਸਕਦਾ ਵਾ ਕਿ ਆਪਾਂ ਘੱਟ ਵਿੱਚ ਤੁਹਾਡੀ ਡੀਲ ਕਰਵਾਵਾਂਗੇ। ਇੱਥੇ ਇਹਨਾਂ ਨੇ ਰਹਿਣ ਵਾਸਤੇ ਪ੍ਰਾਪਰਟੀ ਬਣਾਈ ਸੀ ਦੋਸਤੋ, ਲੇਕਿਨ ਇਹਨਾਂ ਨੂੰ ਹੁਣ ਆਪਣੇ ਪਿੰਡ ਜਾ ਕੇ ਰਹਿਣਾ ਹੈਗਾ। ਉੱਥੇ ਇਹਨਾਂ ਨੇ ਆਪਣੀ ਕੋਠੀ ਬਣਾ ਲਈ ਹੋਈ ਆ, ਸਾਰੇ ਜਾ ਕੇ ਪਿੰਡ ਰਹਿਣਾ ਚਾਹੁੰਦੇ ਆ। ਦੋਸਤੋ, ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਤਾਂ ਜੋ ਕੋਈ ਵੀ ਪ੍ਰਾਪਰਟੀ ਖਰੀਦਣ ਵਾਸਤੇ ਤੁਹਾਡਾ ਭੈਣ ਭਰਾ ਸੱਜਣ ਕੋਈ ਵੀ ਕੋਠੀ ਖਰੀਦਣਾ ਚਾਹੁੰਦਾ ਹੋਵੇ ਜਾਂ ਕਿ ਇਹ ਜਿਹੜੀ ਪ੍ਰਾਪਰਟੀ ਵੀਡੀਓ ਵਿੱਚ ਦੇਖਦਾ ਹੋਵੇ, ਖਰੀਦਣਾ ਚਾਹੁੰਦਾ ਹੋਵੇ, ਤੇ ਉੱਥੇ ਤੱਕ ਵੀਡੀਓ ਪਹੁੰਚਦੀ ਕਰੋ। ਹਾਂਜੀ ਦੋਸਤੋ, ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਵੇਂ ਬਣੀਆਂ ਨੇ ਤੇ ਕਿਹੜੀ ਕਿਹੜੀ ਜਗ੍ਹਾ ਤੋਂ ਸਾਡੀ ਵੀਡੀਓ ਵੇਖਦੇ ਪਏ ਜੇ, ਕਿਹੜੇ ਪਿੰਡ, ਕਿਹੜੇ ਸ਼ਹਿਰ, ਕਿਹੜੀ ਕੰਟਰੀ ਚੋਂ ਵੀਡੀਓ ਵੇਖਦੇ ਪਏ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ। ਜੇਕਰ ਸਾਡੀ ਵੀਡੀਓ ਵਿੱਚ ਕੋਈ ਕਮੀ ਪੇਸ਼ੀ, ਕੰਪਲੇਂਟ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀਡੀਓ ਆਪਾਂ ਹੋਰ ਹੀ ਵਧੀਆ ਤਰੀਕੇ ਨਾਲ ਬਣਾ ਸਕੀਏ। ਪ੍ਰਾਪਰਟੀ ਦੀ ਵੈਲਿਊ ਤੁਹਾਨੂੰ ਦੱਸ ਦਿੱਤੀ ਗਈ ਹੈ, ਪ੍ਰਾਪਰਟੀ ਦਾ ਏਰੀਆ ਦੱਸ ਚੁੱਕਿਆ ਹੋਇਆ, ਪ੍ਰਾਪਰਟੀ ਦੀ ਡਿਟੇਲ ਦੇ ਚੁੱਕੇ ਹੋਏ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਤੁਹਾਡਾ ਭੈਣ ਭਰਾ ਕੋਈ ਸੱਜਣ ਬੇਲੀ ਇਸ ਪ੍ਰਾਪਰਟੀ ਨੂੰ ਬਾਏ ਕਰਨਾ ਚਾਹੁੰਦਾ ਹੋਵੇ, ਉੱਥੋਂ ਤੱਕ ਇਹ ਵੀਡੀਓ ਪਹੁੰਚ ਸਕੇ। ਮਿਲਦੇ ਆ ਬਹੁਤ ਜਲਦੀ ਇੱਕ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।